ਤਕੜਾ ਹੀ ਹੋਇਆ ਭਰਾਵਾ ਕੰਮ।
ਪਹਿਲਾਂ ਬਾਈਕ ਚੁੱਕ ਕੇ ਫਿਰ ਗੱਡੀ।
ਬਾਈਕ ਵੀ ਆਪਣਾ?
ਨਹੀਂ, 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 ਬਾਈਕ ਸੀ ਉਹ ਕਾਪੇ ਵਾਲੇ ਦਾ।
ਅੱਛਾ, ਇਹ ਕਾਪੇ ਵਾਲੇ ਦਾ।
ਉਹਨਾਂ ਕੋਲ ਕਾਪੇ ਸੀ ਤੇ ਉਹ ਅਸਲੇ ਸੀ, ਪਤਾ ਨਹੀਂ ਕੀ ਕੁਛ ਸੀ।
ਹਾਂ ਤੇਰਾ?
ਅਮਨ।
ਅਮਨ, ਕਿੱਥੋਂ ਦਾ ਰਹਿਣ ਵਾਲਾ ਹੈ?
ਮੈਂ ਰਾਣੇ ਦਾ ਜੀ।
ਕੀ ਗੱਲ ਕੀ ਹੋਈ ਹੈ?
ਗੱਲ ਇਹ ਹੈ, ਉਹ ਮੁੰਡਾ ਤੇ ਕੰਮ ਕਰਦਾ ਸੀ, ਉਹਦੇ ਨਾਲ ਆਇਆ ਸਾਡੇ ਕੋਲ, ਕਹਿੰਦਾ ਸਿਖਾਓ ਮੈਨੂੰ। ਤੇ ਮੈਂ ਕਿਹਾ ਨਹੀਂ ਸਿਖਾਉਂਦੇ। ਉਹਨੇ ਕੀ ਕੀਤਾ ਜੀ, ਅੱਜ ਮੈਂ ਦੁਕਾਨ ਵਧਾਈ ਆ ਨਾ, ਉਹ ਬਾਹਰ ਆ ਗਿਆ।
ਅੱਛਾ।
ਤੇ ਬਾਹਰ ਆ ਕੇ ਮੇਰੇ ਨਾਲ ਬਹਿਸ ਕਰਨ ਲੱਗ ਗਿਆ। ਮੈਂ ਕਾਕੇ ਜਾਂਦਾ ਰਿਹਾ ਘਰੇ, ਮੈਂ ਵੀ ਘਰੇ ਚੱਲਿਆ। ਉਹਨੇ ਆਦਾ ਕੋਈ ਹੈਗਾ ਸੀ ਉਹਦੇ ਕੋਲ ਕੋਈ ਚੀਜ਼, ਉਹਨੇ ਇੱਥੇ ਮੇਰੇ ਮਾਰੀ, ਮੈਂ ਡਿੱਗ ਪਿਆ। ਫਿਰ ਉਹਨਾਂ ਮੋਟਰਸਾਈਕਲ ਭਜਾਇਆ ਤੇ ਮੈਂ ਮਗਰ ਆ ਗਿਆ। ਮੈਂ ਕਿਹਾ ਚੱਲ ਇਹਨਾਂ ਨੂੰ ਫੜਦਾ ਫੜਦਾ, ਹਾਲੇ ਮੁੰਡੇ ਹੈਗੇ ਸੀ ਸਾਡੇ ਦੁਕਾਨ ਤੇ ਇੱਧਰ, ਆਹ ਵਾਲੀ ਦੁਕਾਨ ਤੇ। ਇਹ ਬਾਅਦ ਚ ਪਹੁੰਚਿਆ। ਮੈਂ ਕਿਹਾ ਚੱਲ ਉਨੀ ਦੇਰ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਆਓ ਯਾਰ ਇਹਨਾਂ ਨੂੰ ਫੜੀਏ। ਉਹ ਫੜਦਿਆਂ ਫੜਦਿਆਂ ਬਸ ਉਹਨਾਂ ਅੱਗੋਂ ਇੱਟਾਂ ਮਾਰਨੀਆਂ ਸ਼ੁਰੂ ਕਰਤੀ, ਉੱਥੇ ਹੱਥਾਪਾਈ ਹੋ ਗਈ ਤੇ ਆਹ ਨੁਕਸਾਨ ਹੋ ਗਿਆ।
ਅੱਛਾ, ਫਿਰ ਕੀ ਕਾਰ ਤੇ ਸ਼ੀਸ਼ੇ ਸ਼ੂਸ਼ਾ ਕਿੱਦਾਂ
ਹਾਂ, ਬਹੁਤ ਮਾਰਿਆ ਉਹਨਾਂ ਕਾਰ ਦੇ ਉੱਤੇ, ਸ਼ੀਸ਼ੇ ਸ਼ੂਸ਼ੇ ਸਾਰੇ ਤੋੜ ਦਿੱਤੇ।
ਅੱਛਾ, ਤੇ ਇੱਥੇ ਫਿਰ ਸਟੇਟ ਬੈਂਕ ਦੇ ਸਾਹਮਣੇ ਕੀ ਹੋਇਆ ਆ ਕੇ?
ਇੱਥੇ ਹੀ ਤਾਂ ਉਹਨਾਂ ਜ਼ਿਆਦਾ ਮਾਰੇ, ਪਹਿਲਾਂ ਉੱਥੇ ਤਾਂ ਇੱਕ ਵੱਟਾ ਮਾਰਿਆ ਨਾ। ਅੱਛਾ। ਇੱਥੇ ਤਾਂ ਫਿਰ ਵੱਟੇ ਤੇ ਵੱਟੇ ਮਾਰਨ ਲੱਗ ਗਏ, ਇੱਥੋਂ ਪੱਥਰ ਚੱਕ ਕੇ ਸੱਟਣ ਲੱਗ ਗਏ ਉੱਪਰ। ਉਹਨਾਂ ਦਾ ਮੋਟਰਸਾਈਕਲ ਰੋਕਿਆ ਮੈਂ ਇੱਥੇ, ਫੜ ਲਿਆ ਸੀ ਮੈਂ ਮੋਟਰਸਾਈਕਲ ਉਹਨਾਂ ਦਾ।
ਅੱਛਾ।
ਹਾਂ, ਮੋਟਰਸਾਈਕਲ ਥਾਣੇ ਦੇਣ ਲੱਗਿਆ।
ਕੋਈ ਕਾਰ ਦਾ ਨੁਕਸਾਨ ਵੀ ਹੋਇਆ?
ਹਾਂ, ਬਹੁਤ ਨੁਕਸਾਨ ਕੀਤਾ ਉਹਨਾਂ।
ਕਹਿੰਦੇ ਖੜੀ ਕਾਰ 'ਚ ਵੀ ਗੱਡੀ ਵੱਜੀ ਹੈ।
ਉਹ ਤਾਂ ਫਿਰ ਉਹ ਸੰਭਾਲਦੇ ਸੰਭਾਲਦੇ ਜਦੋਂ ਉਹਨਾਂ ਅੱਗੋਂ ਮੋਟਰਸਾਈਕਲ ਕਰਤਾ ਨਾ, ਬ੍ਰੇਕ ਲਾਉਂਦੇ ਲਾਉਂਦੇ ਥੋੜੀ ਜਿਹੀ।
ਤੁਸੀਂ ਇਕੱਲੇ ਸੀ?
ਵੱਜਿਆ ਉਹਨਾਂ ਦਾ।
ਅੱਛਾ।
ਗੱਡੀ 'ਚ।
ਅੱਛਾ, ਉਹਨਾਂ ਦਾ ਮੋਟਰਸਾਈਕਲ ਵੱਜਿਆ?
ਹਾਂਜੀ।
ਅੱਛਾ, ਕਿੰਨੇ ਜਾਣੇ ਸੀ ਤੁਸੀਂ?
ਮੈਂ ਇਕੱਲਾ ਸੀਗਾ।
ਅੱਛਾ, ਇਕੱਲੇ ਸੀ। ਕੀ ਕੰਮ ਕੀ ਕਰਦੇ ਤੁਸੀਂ?
ਮੈਂ ਇੱਥੇ ਫਾਸਟ ਫੂਡ ਦਾ ਕੰਮ ਕਰਿਆ।
ਕਿੱਥੇ?
ਆਪਣੇ ਫਰਸ਼ ਨੰਬਰ 14 ਦੇ ਸਾਹਮਣੇ।
ਅੱਛਾ।
ਹਾਂਜੀ।
ਠੀਕ ਹੈ। ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ, ਇਨਸਾਫ ਮਿਲੇ ਜੀ।
ਅੱਛਾ, ਪਛਾਣਦੇ ਹੋ ਬੰਦਿਆਂ ਨੂੰ ਕੌਣ ਹੈ?
ਹਾਂਜੀ, ਹਾਂਜੀ, ਇੱਕ ਜਣੇ ਨੂੰ ਪਛਾਣਦਾ।
ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਲੋਕਾਂ ਨੂੰ ਸਾਲ, ਹਾਂਜੀ, ਹਾਂਜੀ, ਕੀਤੀ, ਪੁਲਿਸ ਆਈ ਹੋਈ ਹੈ।
ਅੱਛਾ, ਠੀਕ ਹੈ। ਸਰ, ਕੀ ਮਾਮਲਾ ਕੀ ਹੈ ਜੀ ਇਹ ਗੱਡੀ ਦਾ? ਗੱਡੀ ਟੁੱਟੀ ਪਈ ਹੈ ਤੇ ਮੋਟਰਸਾਈਕਲ ਖੜਾ ਜੀ।
ਸਰ, ਸਾਨੂੰ ਨਾ ਕਾਲ ਆਈ ਸੀ 112 ਤੋਂ ਜੀ। ਕਹਿੰਦੇ ਵੀ ਉੱਥੇ HDFC bank ਦੇ ਬਾਹਰ ਮਤਲਬ ਐਕਸੀਡੈਂਟ ਹੋਇਆ ਹੈਗਾ, ਉੱਥੇ ਪਹੁੰਚੋ। ਅਸੀਂ ਇੱਥੇ ਆਏ ਹਾਂ, ਇੱਥੇ ਆ ਕੇ ਪਤਾ ਲੱਗਿਆ ਕਿ ਇਹ ਪਿੱਛੇ ਆਪਣੇ ਬੇਕਰੀ ਹੈ, ਉੱਥੇ ਬਾਈਕ ਵਾਲੇ ਤੇ ਗੱਡੀ ਵਾਲੇ ਆਪਸ ਵਿੱਚ ਲੜੇ ਆ ਜੀ, ਝਗੜੇ ਆ। ਉੱਥੋਂ ਫਿਰ ਇਹ ਲੜਦੇ ਝਗੜਦੇ ਇੱਥੋਂ ਤੱਕ ਆਏ ਆ। ਬਾਈਕ ਤੇ ਮੋਟਰਸਾਈਕਲ ਇਹ ਆਪਸ ਵਿੱਚ ਇੱਥੇ ਟੱਕਰ ਹੋਈ ਹੈ ਬਾਈਕ ਤੇ ਮੋਟਰਸਾਈਕਲ ਦੀ। ਇੱਕ ਗੱਡੀ ਖੜੀ ਸੀ ਹੋਰ ਹੀ, ਉਹਦੇ ਵਿੱਚ ਬਾਈਕ ਵੱਜਿਆ ਜਾ ਕੇ। ਬਾਕੀ ਹੁਣ ਵੈਰੀਫਾਈ ਕਰਦੇ ਪਏ ਆ, ਜੋ ਵੀ ਹੋਇਆ ਜਿਵੇਂ ਵੀ ਹੋਇਆ ਥਾਣੇ ਲੈ ਕੇ ਚੱਲੇ ਇਹਨਾਂ ਨੂੰ ਨਾਲੇ।
ਕੋਈ ਜ਼ਖਮੀ ਵੀ ਹੋਇਆ ਜੀ?
ਜ਼ਖਮੀ ਜਿਹੜਾ ਆਪਣੇ ਮੁੰਡਾ ਪਿੱਛੋਂ ਗੱਡੀ ਲਾਈ ਹੈ, ਜਿਹੜਾ ਬੇਕਰੀ ਵਾਲਾ ਹੈਗਾ, ਉਹ ਕਹਿੰਦਾ ਮੇਰੇ ਵੀ ਬਾਈਕ ਵਾਲੇ ਮਾਰ ਮੂਰ ਕੇ ਗਏ।
ਅੱਛਾ ਜੀ।
ਹਾਂਜੀ।
ਤੇ ਕੋਈ ਬਾਈਕ ਵਾਲੇ ਪਤਾ ਲੱਗਿਆ ਕੌਣ ਸੀ?
ਨਹੀਂ, ਹਜੇ ਤਾਈਂ ਕੁਝ ਨਹੀਂ ਪਤਾ ਲੱਗਿਆ ਜੀ, ਬਾਕੀ ਦੇ ਵੈਰੀਫਾਈ ਕਰਦੇ ਪਏ।
ਭੱਜ ਗਏ ਜੀ ਉਹ?
ਹਾਂਜੀ, ਉਹ ਭੱਜ ਗਏ ਸੀ।
ਠੀਕ ਹੈ।